ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਅਨਾਉਂਸਮੈਂਟ ਕਰਨ ਨੂੰ। ਮੁੱਖ ਮੰਤਰੀ ਜੀ, 20,000 ਰੁਪਈਆ ਮੁਆਵਜ਼ੇ ਵਾਲੀ ਮਾਰ ਹੋਈ ਹੈ, ਜ਼ਮੀਨਾਂ ਉਥਲ ਪੁਥਲ ਹੋ ਗਈਆਂ, ਕਿਤੋਂ ਤਾਂ 10 ਫੁੱਟ ਡੂੰਘਾ ਟੋਹਾ ਪੁੱਟਿਆ ਗਿਆ ਤੇ ਕਿਤੇ ਜਾ ਕੇ 5 ਫੁੱਟ ਦਾ ਮਿੱਟੀ ਚੜ ਗਈ ਆ। ਇੱਥੇ 1-1 ਲੱਖ ਰੁਪਈਆ ਕਿੱਲੇ ਤੇ ਖਰਚ ਆਉਣਾ ਇਹਨੂੰ ਦੁਬਾਰਾ, ਇਸ ਜ਼ਮੀਨ ਨੂੰ ਦੁਬਾਰਾ ਆਬਾਦ ਕਰਨ ਦੇ ਲਈ, ਤੇ ਤੁਸੀਂ ਦੇਤਾ 20,000 ਰੁਪਈਆ। ਔਰ ਜਿਹਦੀ ਅਸੀਂ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਤੇ ਨਿਖੇਧੀ ਕਰਦੇ ਹਾਂ ਔਰ ਇਹਨੂੰ ਰਿਜੈਕਟ ਕਰਦੇ ਹਾਂ, ਰੱਦ ਕਰਦੇ ਹਾਂ। ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕੁਝ ਅਨਾਉਂਸਮੈਂਟਾਂ ਅੱਜ ਕੀਤੀਆਂ ਨੇ। ਅਸੀਂ ਉਮੀਦ ਕਰਦੇ ਸੀਗੇ ਕਿ ਮੁੱਖ ਮੰਤਰੀ ਸ਼ਾਇਦ ਇਹ ਅਨਾਉਂਸਮੈਂਟ ਕਰਨ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗਲਤੀ ਨਾਲ ਜਿਹੜਾ ਇਹ ਹੋਇਆ ਹੈ, ਇਹਦੇ ਪ੍ਰਤੀ ਅਸੀਂ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ, ਕੇਸ ਕਰਾਂਗੇ ਔਰ ਉਹਨਾਂ ਅਧਿਕਾਰੀਆਂ ਨੂੰ ਕਟਹਿਰੇ 'ਚ ਖੜੇ ਕਰਾਂਗੇ ਜਿਨ੍ਹਾਂ ਦੇ ਕਰਕੇ ਸਾਡਾ ਪੰਜਾਬ ਡੁੱਬਿਆ। ਲੇਕਿਨ ਇਹਦੇ ਵਿੱਚ ਕੋਈ ਗੱਲ ਸਾਡੇ ਮੁੱਖ ਮੰਤਰੀ ਨੇ ਨਹੀਂ ਕੀਤੀ, ਕੈਬਨਿਟ ਨੇ ਨਹੀਂ ਕੀਤੀ, ਜਿਹੜੀ ਅਤੀ ਮੰਦਭਾਗੀ ਆ ਸਾਡੇ ਲਈ। ਔਰ ਅਗਲੀ ਗੱਲ ਹੈ ਜਿਹੜੀ ਕੀਤੀ ਹੈ, ਜੇ ਉਹਦੇ ਤੇ ਗੱਲ ਕਰੀਏ ਤਾਂ ਇਹ ਕਿਹਾ ਹੈ ਕਿ 4 ਲੱਖ ਰੁਪਈਆ ਅਸੀਂ ਉਹਨੂੰ ਦੇਵਾਂਗੇ ਜਿਹਦੇ ਪਰਿਵਾਰ ਦਾ ਜੀ ਚਲਿਆ ਗਿਆ ਇਸ ਦੁਨੀਆ ਤੋਂ। ਤੇ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਭਾਈ ਜਿਹੜਾ ਤੁਹਾਡੀ ਇਸ ਗਲਤੀ ਕਰਕੇ ਦੇਸ਼ ਦਾ ਢਿੱਡ ਭਰਨ ਵਾਲਾ ਅੱਜ ਰੁੜ ਗਿਆ ਦਰਿਆਵਾਂ 'ਚ, ਉਹਨਾਂ ਹੜ੍ਹਾਂ 'ਚ ਰੁੜ ਗਿਆ, ਉਹਨੂੰ ਦੇ ਰਹੇ ਹੋ 4 ਲੱਖ ਰੁਪਈਆ। ਤੇ ਤੁਹਾਡੀ ਗਲਤੀ ਸੀ, ਉਹ ਗਲਤੀ ਉਹ ਵੀ ਤੁਹਾਡੀ ਸੀ, ਲੇਕਿਨ ਇਹ ਫਰਕ ਜ਼ਰੂਰ ਆ ਵੀ ਇਹ ਤੁਹਾਡਾ ਫੂਡ ਸਿਕਿਉਰਿਟੀ ਦਾ ਸਿਪਾਹੀ ਸੀ ਜਿਹੜਾ ਰੁੜਿਆ, ਤੇ ਉਹ ਜਿਹੜਾ ਪਹਿਲਾਂ ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਬੰਦੇ ਮਰੇ ਨੇ, ਉਹ ਇੱਕ ਆਮ ਵਿਅਕਤੀ ਸੀ ਤੇ ਉਹਨਾਂ ਨੂੰ ਤੁਸੀਂ 10-10 ਲੱਖ ਰੁਪਏ ਦੀ ਅਨਾਉਂਸਮੈਂਟ ਕੀਤੀ ਹੈ, 10-10 ਲੱਖ ਰੁਪਈਆ ਦਿੱਤਾ ਹੈ, ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਹੈ। ਇਹਦਾ ਮਤਲਬ ਐਸ ਨੂੰ ਤੁਸੀਂ ਉਹਦੇ ਨਾਲੋਂ ਬਹੁਤ ਛੋਟਾ ਗਿਣਦੇ ਹੋ। ਇਹ ਤੁਹਾਡਾ ਪੰਜਾਬ ਪ੍ਰਸਤੀ ਆ ਮੁੱਖ ਮੰਤਰੀ ਜੀ, ਇਹਨੂੰ ਕੀ ਮੰਨਿਆ ਜਾਏ? ਔਰ ਜਿਹਦੀ ਅਸੀਂ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਤੇ ਨਿਖੇਧੀ ਕਰਦੇ ਹਾਂ ਔਰ ਇਹਨੂੰ ਰਿਜੈਕਟ ਕਰਦੇ ਹਾਂ, ਰੱਦ ਕਰਦੇ ਹਾਂ। ਅਗਲੀ ਗੱਲ ਇਹ ਕਿਹਾ ਹੈ ਕਿ ਅਸੀਂ 20,000 ਰੁਪਈਆ ਮੁਆਵਜ਼ਾ ਦੇਵਾਂਗੇ। ਮੁੱਖ ਮੰਤਰੀ ਜੀ, 20,000 ਰੁਪਈਆ ਮੁਆਵਜ਼ੇ ਵਾਲੀ ਮਾਰ ਹੋਈ ਹੈ, ਜ਼ਮੀਨਾਂ ਉਥਲ ਪੁਥਲ ਹੋ ਗਈਆਂ, ਕਿਤੋਂ ਤਾਂ 10 ਫੁੱਟ ਡੂੰਘਾ ਟੋਹਾ ਪੁੱਟਿਆ ਗਿਆ ਤੇ ਕਿਤੇ ਜਾ ਕੇ 5 ਫੁੱਟ ਦਾ ਮਿੱਟੀ ਚੜ ਗਈ ਆ। ਇੱਥੇ 1-1 ਲੱਖ ਰੁਪਈਆ ਕਿੱਲੇ ਤੇ ਖਰਚ ਆਉਣਾ ਇਹਨੂੰ ਦੁਬਾਰਾ, ਇਸ ਜ਼ਮੀਨ ਨੂੰ ਦੁਬਾਰਾ ਆਬਾਦ ਕਰਨ ਦੇ ਲਈ, ਤੇ ਤੁਸੀਂ ਦੇਤਾ 20,000 ਰੁਪਈਆ। ਮੈਂ ਕਹਿੰਦਾ ਇਹਦੇ ਇੱਥੋਂ ਘੱਟੋ ਘੱਟ ਜਿਹੜੇ ਲੋਕਾਂ ਦੀ ਜਿੱਥੇ ਜਿਹੜੇ ਖੇਤਰ 'ਚ ਅਸੀਂ ਬੈਠੇ ਹਾਂ, ਇੱਥੇ ਲੋਕਾਂ ਨੇ ਗੋਭੀ ਦੀ ਖੇਤੀ ਕੀਤੀ ਹੈ ਔਰ ਗੋਭੀ ਦੀ ਖੇਤੀ ਵਾਲਿਆਂ ਨੂੰ ਤੁਸੀਂ 20,000 ਰੁਪਈਆ ਦੇ ਕੇ, ਜਿਹੜੇ 60-60 ਹਜ਼ਾਰ ਰੁਪਈਆ, 70-70 ਹਜ਼ਾਰ ਰੁਪਈਆ ਇੰਨੇ ਮਹਿੰਗੇ ਭਾਅ ਦੇ ਬੀਜ ਲੈ ਕੇ ਪਾ ਕੇ ਉਹਨਾਂ ਨੇ ਗੋਭੀ ਤਿਆਰ ਕਰਕੇ ਦਿੱਤੀ ਹੈ, ਔਰ ਉਹਨਾਂ ਲੋਕਾਂ ਨੂੰ ਤੁਸੀਂ 20,000 ਰੁਪਈਆ ਦਿਓਗੇ? ਜਾਂ ਜਿਹੜੇ ਸਾਡੇ ਝੋਨੇ ਦੇ ਕਾਸ਼ਤਕਾਰ ਕਿਸਾਨ ਨੇ, ਜਿੱਥੋਂ ਅੱਜ ਉਹਨਾਂ ਦਾ 80-80 ਹਜ਼ਾਰ ਦਾ, 90-90 ਹਜ਼ਾਰ ਦਾ ਝੋਨਾ ਨਿਕਲਣਾ ਸੀ, ਉਹਨਾਂ ਨੂੰ ਤੁਸੀਂ 20,000 ਦੀ ਅਨਾਉਂਸਮੈਂਟ ਕਰ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਅਨਾਉਂਸਮੈਂਟ ਕਰਨੇ ਨੂੰ। ਪਹਿਲੀ ਤਾਂ ਗੱਲ ਹੈ ਕਿ 27 ਤਰੀਕ ਦਾ ਪੰਜਾਬ ਜੂਝ ਰਿਹਾ ਇਸੇ ਨਾਲ, ਅੱਜ ਤੱਕ ਸਾਡੇ ਮੁੱਖ ਮੰਤਰੀ ਦਾ ਮੂੰਹ ਨਹੀਂ ਖੁੱਲਿਆ। ਜੇ ਮੂੰਹ ਖੁੱਲਿਆ ਤਾਂ ਆਹ ਕਰ ਰਹੇ ਹੋ ਤੁਸੀਂ, ਆਹ ਦੇਣ ਦੀ ਗੱਲ ਕਰਦੇ ਹੋ। ਆ ਇੱਕ ਅਗਲੀ ਤੁਸੀਂ ਅਨਾਉਂਸਮੈਂਟ ਇਹ ਕੀਤੀ ਹੈ ਸਾਡੀ ਪੰਜਾਬ ਸਰਕਾਰ ਨੇ, ਕਹਿੰਦੇ ਜਿਹਦਾ ਖੇਤ ਉਹਦਾ ਰੇਤ। ਗੱਲ ਤਾਂ ਬੜੀ ਸੋਹਣੀ ਲੱਗੀ, ਪਰ ਨਾਲ ਅਗਲੇ ਪਾਸੇ ਕੀ ਕਹਿਤਾ? ਕਹਿੰਦੇ 15 ਨਵੰਬਰ ਤੱਕ ਹੈ ਤੁਹਾਡੀ, 15 ਨਵੰਬਰ ਤੋਂ ਬਾਅਦ ਨਹੀਂ। ਮੁੱਖ ਮੰਤਰੀ ਜੀ, ਧਿਆਨ ਦਿਓ ਇਹਨਾਂ ਲੋਕਾਂ ਕੰਨੀ। ਇਹਨਾਂ ਦੇ ਘਰਾਂ ਦੇ ਘਰ ਰੁੜ ਗਏ, ਇਹਨਾਂ ਦੇ ਦਾਣੇ ਵੀ ਰੋੜ ਕੇ ਲੈ ਗਿਆ ਮੀਂਹ। ਬਸ ਤੁਹਾਡਾ ਹੜ੍ਹ ਇਹਨਾਂ ਦੇ ਅਨਾਜ ਲੈ ਗਿਆ, ਜਿਹੜਾ ਅੰਦਰ ਹੀ ਪਿਆ ਸੀ ਉਹ ਰੋੜ ਕੇ। ਖਾਣ ਲਈ ਕੁਛ ਨਹੀਂ ਇਹਨਾਂ ਕੋਲੇ ਔਰ ਫਸਲ ਤਾਂ ਮਰੀ ਮਰੀ ਹੈ। ਇਹ ਰੇਤ ਨੂੰ ਵੇਚ-ਵੇਚ ਕੇ ਹੋ ਸਕਦਾ ਆਪਦੇ ਬੱਚਿਆਂ ਦਾ ਢਿੱਡ ਤੋਰ ਲੈਣ, ਹੋ ਸਕਦਾ ਇਹਦੇ ਆਧਾਰ ਤੇ ਆਪਦਾ ਕੰਮ ਕਰ ਲੈਣ। ਸੋ ਸਾਡੀ ਬੇਨਤੀ ਹੈ ਕਿ ਸਰਕਾਰ ਅਜਿਹਾ ਸ਼ਰਤਾਂ ਲਾਉਣੀਆਂ ਬੰਦ ਕਰੇ, ਨਹੀਂ ਤਾਂ ਮਜਬੂਰਨ ਸਾਨੂੰ ਸਾਡੇ ਇਹਨਾਂ ਕਿਸਾਨਾਂ ਦੇ ਨਾਲ ਆ ਕੇ ਖੜਨਾ ਪਏਗਾ। ਅਗਲੀ ਗੱਲ ਮੈਂ ਪੁੱਛਣੀ ਚਾਹੁੰਦਾ ਹੈ ਕਿ ਪੂਰਾ ਪੰਜਾਬ, ਇਹ ਤਾਂ ਸਰਕਾਰ ਕਹਿ ਰਹੀ ਹੈ ਕਿ ਹੜ੍ਹ ਪ੍ਰਭਾਵਿਤ ਮੰਨ ਲਿਆ ਸੀ, ਤੇ ਜੇ ਪੰਜਾਬ ਨੂੰ ਭਾਈ ਹੜ੍ਹ ਪ੍ਰਭਾਵਿਤ ਮੰਨ ਲਿਆ ਤਾਂ ਫਿਰ ਅੱਜ ਇਹ ਨਹੀਂ ਬਣਦਾ ਕਿ ਪੰਜਾਬ ਦੇ ਕਿਸਾਨਾਂ ਦਾ ਸੰਪੂਰਨ ਕਰਜ਼ਾ ਖਤਮ ਕੀਤਾ ਜਾਏ? ਕਿੱਥੋਂ ਤਾਰਨਗੇ ਲੋਕ? ਤੁਸੀਂ ਇਹ ਕਹਿਤਾ ਕਿ ਅਸੀਂ ਕੱਲਾ ਕੋਆਪਰੇਟਿਵ ਦਾ ਕਰਜ਼ਾ ਉਹਨੂੰ ਅਸੀਂ 6 ਮਹੀਨੇ ਪਿੱਛੇ ਕਰਦੇ ਹਾਂ, ਬਾਕੀ ਦਾ ਕੀ ਬਣੇਗਾ ਜੀ? ਔਰ 6 ਮਹੀਨੇ ਪਿੱਛੇ ਕਰਨ ਤੋਂ ਬਾਅਦ ਕਿੱਥੋਂ ਤਾਰੂਗਾ ਕਿਸਾਨ? ਕਿਸਾਨ ਕੋਲੇ ਕੀ ਕੀ ਸੋਰਸ ਆ, ਕੀ ਸਾਧਨ ਹੈ? ਇੱਕ ਫਸਲ ਮਰ ਜੇ ਤਾਂ ਕਿਸਾਨ 15-15 ਸਾਲ ਉੱਠ ਕੇ ਖੜਾ ਨਹੀਂ ਹੁੰਦਾ। ਸੋ ਇਹ ਜਿਹੜੀਆਂ ਤੁਸੀਂ ਸਾਨੂੰ ਅੱਜ ਅਨਾਉਂਸਮੈਂਟਾਂ ਕੀਤੀਆਂ ਨੇ, ਐਸਕੇਐਮ ਨਾਨ ਪੋਲੀਟੀਕਲ ਇਹਨੂੰ ਪੂਰੀ ਤਰ੍ਹਾਂ ਮੁੱਢੋਂ ਅਸੀਂ ਰੱਦ ਕਰਦੇ ਹਾਂ ਔਰ ਸਰਕਾਰ ਇਹਨੂੰ ਮੁੜ ਦੁਬਾਰਾ ਵਿਚਾਰੇ ਔਰ ਬਣਦਾ ਮੁਆਵਜ਼ਾ ਦੇਵੇ।